ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਛੋਟੇ ਵਪਾਰੀ ਕੋਲ ਆਪਾਂ ਪਹੁੰਚ ਚੁੱਕੇ ਹਾਂ। ਵਪਾਰੀ ਭਾਵੇਂ ਉਮਰ 'ਚ ਭਾਵੇਂ ਛੋਟਾ ਤੇ ਪਰ ਮੱਝਾਂ ਜਿਹੜੀਆਂ ਵੱਡੀਆਂ ਹੀ ਲਿਆਉਣੀਆਂ ਹੁੰਦੀਆਂ ਸਾਰੀਆਂ ਮੱਝਾਂ ਭਾਵੇਂ ਗਾਵਾਂ ਵਾਂ, ਚੰਗੇ ਪਸ਼ੂ ਜਿਹੜੇ ਹਮੇਸ਼ਾ ਹਰ ਵਾਰੀ ਵੀਰ ਕੋਲ ਹੁੰਦੇ ਆ। ਹਾਂ, ਦੇਖ ਸਕਦੇ ਜੀ, ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ, ਚੰਗੇ ਦੁੱਧ ਵਾਲੀਆਂ, ਜਿੰਨਾ ਮਗਰ ਬੱਚੇ ਬੜੇ ਖੂਬਸੂਰਤ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਸਭ?
ਵਧੀਆ ਜੀ, ਆਪਣੇ ਸੁਣਾਓ।
ਵਧੀਆ ਵਧੀਆ।
ਹਾਂਜੀ ਹਾਂਜੀ, ਉਹ ਵੇਖ ਗਿਆ ਸੀ।
ਵੇਖ ਗਿਆ ਮਾਲ ਪਿਛਲਾ ਫਿਰ? ਠੀਕ ਆ, ਅੱਜ ਫੇਰ ਇਕੱਠੀਆਂ ਕਰ ਲਿਆਂਦੀਆਂ ਫਿਰ?
ਹਾਂਜੀ ਹਾਂਜੀ, ਅੱਜ ਕਰਤੀਆਂ ਜੀ।
ਤੇ ਆਪ ਹੀ ਫਿਰ ਲਿਆਉਣੀਆਂ ਹੁੰਦੀਆਂ ਸਾਰੀਆਂ?
ਹਾਂਜੀ, ਆਪ ਹੀ ਲਿਆਉਣੀਆਂ ਜੀ।
ਠੀਕ ਆ, ਤੇ ਬਾਕੀ ਚਲੋ ਨਾਲ ਭਾਜੀ ਹੁਣੀ ਵੀ ਹੁੰਦੇ, ਇਹ ਵੀ ਨਾਲ ਹੁੰਦੇ ਆ ਉਤਰਾ ਹਨਾ।
ਹਾਂਜੀ। ਆ ਵੀਰ ਜੀ ਹੁਣੀ।
ਤੇ ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਨਾਂ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਤੇ ਫੋਨ ਨੰਬਰ?
ਸਤੱਤਰ ਇੱਕ ਸੌ ਪੰਜ ਤੇ ਉਨਾਨਵੇਂ ਇੱਕ ਇਕਿਆਸੀ।
ਨਾਮੇ
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਚਲੋ ਪਹਿਲਾਂ ਗਾਵਾਂ ਵਿਖਾ ਦਈਏ ਫਿਰ।
ਗਾਈਆਂ ਵਿਖਾ ਦਿੰਦੇ ਹਾਂ।
ਅਜੇ ਮੱਝਾਂ ਵੀ ਦੋ ਤੁਹਾਨੂੰ ਸੂਈਆਂ ਤੁਹਾਨੂੰ ਐਂਡ ਤੇ ਦਿਖਾਵਾਂਗੇ, ਚੰਗੇ ਦੁੱਧ ਵਾਲੀਆਂ, ਚੰਗਾ ਦੁੱਧ ਤਿਆਰ ਆ ਉਹਨਾਂ ਦੇ ਕੋਲ।
ਆਹ ਵੈੜ ਕੱਲ ਸੂਈ ਜੇ।
ਤੇ ਇਹ ਜਿਹੜੀ ਕਹਿੰਦੇ ਕਿ ਕੱਲ੍ਹ ਦੀ ਸੂਈ ਹੈ।
ਆ ਪੁੜਿਆ ਵੀ ਨਹੀਂ ਜੇ ਸਿੱਧੇ ਕੀਤੇ ਜੀ।
ਠੀਕ ਆ। ਤੇ ਬੱਚਾ ਕੀ ਆ ਗਿਆ ਮਗਰ?
ਪੰਦਰਾਂ ਸੋਲਾਂ ਕਿਲੋ ਬੱਚਾ।
ਵੱਛਾ ਜੇ।
ਮਗਰ ਬੱਚਾ ਕਾਫੀ ਫਲਿਆ ਬੱਚਾ ਦਿੱਤਾ ਜਿਹੜਾ ਇਹਨੇ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਦਾ। ਕਿੰਨਵਾਂ ਸੂਆ ਸੂਈ ਹੈ
ਇਹ ਦੂਜਾ ਸੂਆ ਸੂਈ ਜੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਪੰਜੀ ਕਿਲੋ ਚਵਾਈ।
ਪੰਜੀ
ਅੱਛਾ, ਪੰਜੀ ਕਿਤੇ ਲਾਗੇ ਬੰਨੇ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰੀਏ। ਬਾਕੀ ਮੁੰਡੇ ਦੀ ਉਮਰ ਸਿਰਫ ਚੌਦਾਂ ਸਾਲ ਆ ਤੇ ਪੂਰੀ ਡੂੰਘੀ ਜਾਣਕਾਰੀ ਆ ਪਸ਼ੂਆਂ ਬਾਰੇ।
ਆ ਲੰਮੀ ਤੋਰਨਾ ਰਾਤ ਰਾਤ ਦਾ
ਲੈ ਜਾ ਬੰਦ, ਇੱਧਰ ਨੂੰ ਕਰਿਓ ਥੋੜੀ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ।
ਬੱਚਾ ਲਾ ਦੇ ਮਾੜਾ ਜਿਹਾ ਹੁਣ ਰਹਿਣ।
ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਦਾ ਪਝੱਤਰ ਅੱਸੀ ਦੀ ਮਰਜ਼ੀ ਕਰੀਏ, ਸੱਤਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ।
ਵਿੱਚੋਂ ਕਰਨਾ ਕੋਈ ਮਾਨਤਾਨ?
ਸਤਾਹਠ ਦੀ ਦੇ ਦਾਂਗੇ।
ਅੱਛਾ, ਸਤਾਹਠ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਹੋਰ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਹੋਰ ਹੋ ਜੂ ਮਾਰ। ਹਾਂਜੀ, ਫੋਨ ਲਾ।
ਬਾਕੀ ਇਹ ਆ ਕਿ ਚਲੋ ਸੋਹਣੀ ਵੈੜ ਆ, ਕੱਦ ਕਾਠ ਵੀ ਚੰਗਾ ਤੇ ਰੰਗ ਰੂਪ ਵੀ ਚੰਗਾ, ਤਾਜੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਚੋਣਾ ਇਹਨੇ।
ਹਾਂਜੀ,
ਹੁਣ ਦੋ ਜਰਸੀਆਂ ਤੁਹਾਨੂੰ ਦਿਖਾਉਣੀਆਂ ਥੋੜ੍ਹੀਆਂ ਨੋਰਮਲ ਰੇਟ 'ਚ। ਆ ਬੱਚਾ ਇਹਦਾ, ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹਾਂ,
ਇਹਦੇ ਕੋਲ ਬਾਰਾਂ ਤੇਰਾਂ ਕਿਲੋ ਹੋਣਾ।
ਬਾਰਾਂ ਤੇਰਾਂ ਲੀਟਰ ਜਿਹੜਾ ਤਿਆਰ ਆ।
ਹਾਂਜੀ।
ਹਾਂਜੀ।
ਤੇ ਖੋਲੋ ਫਿਰ ਤੋਰ ਦਈਏ।
ਹੋਰ
ਲੈ ਜਾਓ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਜੋ ਮਰਜ਼ੀ ਕਰੇ, ਪੈਂਤੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਤਿੰਨ ਛੱਡ ਦੋ ਵਿੱਚ, ਬੱਤੀ ਹਜ਼ਾਰ ਦੀ।
ਅੱਛਾ, ਬੱਤੀ ਹਜ਼ਾਰ ਦੀ।
ਹਾਂ ਨਾ, ਛੋੜ ਹੀ ਹੋ ਛੋੜ
ਹਾਂਜੀ, ਕਰਦਾ।
ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ।
ਨਹੀਂ, ਬਸ ਹੁਣ ਛੋੜ ਛਾੜੀ।
ਤੇ ਬਾਕੀ ਬਾਰਾਂ ਲੀਟਰ ਦੁੱਧ ਬਿਲਕੁਲ ਚਵਾ ਕੇ ਦੋਗੇ ਘਰੋਂ?
ਹਾਂ ਹਾਂ, ਕੋਈ ਇੱਥੇ
ਇਹ ਆ ਕਿ ਬਾਰਾਂ ਲੀਟਰ ਦੁੱਧ ਹੋਵੇ ਤੇ ਕੋਈ ਵੀਰ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ, ਆਪਣੀ ਸਾਈ ਵਾਪਸ ਲੈ ਜੇ।
ਨਹੀਂ ਤਾਂ ਸਾਈ ਆ।
ਤੇ ਆਹ ਬੜਾ ਨਿੱਕਾ ਜਿਹਾ ਬੱਚਾ ਜੇ ਤੇ ਮਗਰ ਕੀ ਜੇ ਬੱਚਾ ਕਿ ਬੱਚੀ?
ਹਾਂਜੀ ਹਾਂਜੀ, ਬੱਚਾ ਜੀ।
ਇਹ ਬੱਚਾ ਜੀ।
ਤੇ ਇਹਨਾਂ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੇ?
ਦਸ ਦਿਨ ਹੋ ਗਏ।
ਦਸ ਦਿਨ ਹੋਈ ਗਏ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਤੇਰਾਂ ਚੌਦਾਂ ਕਿਲੋ ਹੋਊਗਾ।
ਤਿਆਰ ਬਿਲਕੁਲ।
ਹਾਂਜੀ, ਬਿਲਕੁਲ ਤਿਆਰ।
ਤੇ ਇਹ ਵਧੂਗੀ ਹੋਰ ਜੀ?
ਇਹ ਪੰਦਰਾਂ ਸੋਲਾਂ ਕਿਲੋ ਕਰ ਜੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਕਿ ਗਾਂ ਕੋਈ ਆਪਣੀ ਸਾਂਭਦਾ ਵਾ।
ਹਾਂਜੀ।
ਤੇਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਇਹਦਾ।
ਲੰਮੀ ਕਰ
ਆ ਜੋ ਲੈ ਆਓ ਜੀ,
ਚੁਤਾਲੀ ਕਰਕੇ ਤੇ ਚਾਲੀ ਬਹੁਤ ਮਾਨ ਕਰ।
ਚਵਾ ਵੀਰ ਜੀ ਵਿਖਾ ਦਈਏ।
ਦਿਖਾ ਦਿਓ। ਹਾਂ, ਦੇਖ ਸਕਦੇ ਜੀ। ਠੀਕ ਹੈ ਜੀ, ਚਵਾ ਵੀ ਜਿਹੜਾ ਪੂਰਾ ਵਧੀਆ ਵਾ ਇਹਦਾ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਪੈਂਤਾਲੀ ਜੋ ਮਰਜ਼ੀ ਕਰੀਏ, ਚੁਤਾਲੀ ਦੇ ਦਾਂਗੇ।
ਚੁਤਾਲੀ ਹਜ਼ਾਰ ਦੀ। ਵਿੱਚੋਂ ਕਿੰਨਾ ਕਰ ਦੇਣਾ?
ਚਾਲੀ ਦੀ ਹੋ ਜਾਏਗੀ ਪੂਰੀ, ਚਾਲੀ ਪੂਰੇ।
ਅੱਛਾ, ਚਾਲੀ ਦੀ ਦੇ ਦੋਗੇ ਪੂਰੇ ਦੀ।
ਹਾਂ, ਛੋੜ ਛਾੜੀ ਹੁਣ ਕੋਈ ਵੀਰ ਫੋਨ ਲਾਏ, ਮਾਨ ਮੂਨ ਹੋ ਜਾਏਗਾ।
ਤੇ ਹੁਣ ਜਿਹੜਾ ਵਾ, ਅੱਛਾ, ਤੇ ਤੇਰਾਂ ਲੀਟਰ ਦੁੱਧ ਬਿਲਕੁਲ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂ, ਬਿਲਕੁਲ ਤਿਆਰ ਹੈ। ਹਾਂਜੀ।
ਠੀਕ ਹੈ ਜੀ। ਤੇ ਹੁਣ ਆਹ ਦੋ ਮੱਝਾਂ ਵਾ ਜਿਹੜੀਆਂ, ਇੱਕ ਬੱਚੇ ਵਾਲੀ ਹੈ, ਇੱਕ ਬੱਚੇ ਤੋਂ ਬਿਨਾਂ। ਪਹਿਲਾਂ ਬੱਚੇ ਵਾਲੀ ਤੁਹਾਨੂੰ ਦਿਖਾ ਦਈਏ।
ਹਾਂ,
ਚੰਗੀ ਭਾਰੀ ਮੱਝ ਹੈ ਜਿਹੜੀ, ਮਗਰ ਇਹਦੇ ਕੱਟਾ ਜੇ, ਨੀਲੀ ਦੀ ਮੱਝ ਆ।
ਇਹ ਧਾਰਾ ਮਾਰ, ਧਾਰਾ ਮਾਰ ਦੇ, ਧਾਰਾ।
ਥੱਲੇ ਪੈ ਜਾਓ ਇਹਦੇ ਥੱਲੇ, ਭਾਵੇਂ ਇਤਨਾ ਹੀ ਪੈ ਜਾਓ।
ਹਾਂ,
ਇਸ ਤਰ੍ਹਾਂ ਹੀ ਬਹਿ ਜਾਏਗੀ।
ਹਾਂ, ਦੇਖ ਸਕਦੇ। ਬਾਕੀ ਨੀਲੀ ਨੀਲੀ ਦੀਆਂ ਮੱਝਾਂ ਠੰਡੀਆਂ ਹੀ ਹੁੰਦੀਆਂ ਵਾ ਜਿਹੜੀਆਂ।
ਇਹ ਹੁਣੇ ਇਹ ਆਈ ਹੁਣੇ ਹੀ ਜੀ। ਆ ਮਾੜੀ ਜਿਹੀ ਭੂਰ ਹੈਗੀ ਇੱਕ ਦਿਨ
ਆਹ ਥਾਂ ਚ ਭੂਰ ਹੈਗੀ ਜੀ ਮਾੜੀ ਜੀ।
ਦਿਖਾਇਓ ਇੱਕ ਵਾਰੀ ਫਿਰ। ਹਾਂ, ਤੁਹਾਡੇ ਸਾਹਮਣੇ ਹੀ ਆ ਜਿਹੜਾ ਉੱਨੀ ਇੱਕੀ ਆ ਬਸ ਜਿਹੜਾ।
ਜਾਂ ਪਰਾਂ ਹੋ, ਭਾਵੇਂ ਬੱਚਾ ਹੀ ਛੱਡੋ ਭਾਵੇਂ ਨਾ ਛੱਡੋ, ਆ ਮਾੜੀ ਮੋਟੀ ਜਿਹੀ।
ਹਾਂ, ਦੇਖ ਸਕਦੇ।
ਉਨੀ ਕਿੱਧਰਲੇ ਬਹਿਣੀ ਵਾਲੇ ਥਣ 'ਚ ਕਹਿੰਦੇ ਕਿ ਭੂਰ ਹੈਗੀ ਆ ਜਿਹੜੀ। ਤੇ ਕਿੰਨਾ ਇਹਦੇ ਕੋਲ ਦੁੱਧ ਤਿਆਰ?
ਇੱਕ ਦੁੱਧ ਸੱਤ ਅੱਠ ਕਿਲੋ ਹੋਣਾ ਜੀ।
ਘਰ ਵਾਲੇ ਦੇ ਨੌ ਘਰ ਵਾਲੇ ਦੇ ਨੌ ਦਸ ਕਿਲੋ ਦੱਸਣ ਦੇ, ਤੁਸੀਂ ਸੱਤ ਕਿਲੋ ਅੱਠ ਲਓ ਤੁਸੀਂ। ਹੁਣੇ ਆਈ ਹੈ ਜੀ।
ਅੱਛਾ ਅੱਛਾ ਜੀ, ਹੁਣੇ ਹੀ ਆਈ ਹੈ।
ਹੁਣ ਲੱਥੇ ਹੀ ਜੇ।
ਹਾਂਜੀ, ਹੁਣੇ ਲਾਈ ਹੈ।
ਠੀਕ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਦਸ ਬਾਰਾਂ ਤੇ ਆਰਾਮ ਨਾਲ ਦੇਊਗੀ। ਹਾਂਜੀ, ਦਸ ਕਿਲੋ ਦੇ ਆਰਾਮ ਨਾਲ ਦੇ ਪਲੀ ਪੁਲੀ ਜੇ।
ਅੱਛਾ, ਦਸ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ। ਬਾਕੀ ਸਾਂਭੀ ਸੁੰਭੀ ਚੰਗੀ ਆ।
ਹਾਂ, ਸਾਂਭੀ ਸੁੰਭੀ ਚੰਗੀ ਹੈ। ਘਰ ਵਾਲੇ ਬਥੇਰਾ ਦੱਸਦੇ, ਪਰ ਆਪਾਂ ਘੱਟ ਹੀ ਦੱਸਣੀ।
ਠੀਕ ਹੈ ਜੀ।
ਹਾਂ,
ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀ ਲੈ ਜਾਊਗਾ, ਦੁੱਧ ਚੰਗਾ ਕੱਢੀ ਜਾਊਗੀ। ਲੈ ਜਾਓ ਜੀ। ਤੇ ਇਹਦਾ ਮੁੱਲ ਫਿਰ
ਇਹ ਮੁੱਲ
ਸੱਤਰ ਹਜ਼ਾਰ ਮੁੱਲ ਆ, ਤਿੰਨ ਵਿੱਚੋਂ ਛੱਡ ਦੋ, ਸਤਾਹਠ ਹਜ਼ਾਰ ਦੀ ਹੋ ਗਈ।
ਸੱਤਰ ਹਜ਼ਾਰ ਹੈ। ਅੱਛਾ, ਸਤਾਹਠ ਹਜ਼ਾਰ ਦੀ।
ਹਾਂ ਹਾਂ, ਕੋਈ ਵੀਰ ਫੋਨ
ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਹੋਰ ਕਰ
ਲਾਏ, ਛੋੜ ਛੱਡ ਹੋ ਗਈ।
ਠੀਕ ਹੈ ਜੀ। ਤੇ ਇੱਕ ਆ ਵੀ ਝੋਟੀ ਕਾਫੀ ਕਮਾਲ ਦੀ ਹੈ, ਚੰਗਾ ਉੱਚਾ ਕੱਦ ਕਾਠ ਆ ਤੇ ਛੋਟਾ ਸਿੰਗ ਆ ਜਿਹੜਾ।
ਹਾਂ,
ਸਿੰਘ ਨੂੰ ਵੇਖ ਕਿੱਦਾਂ ਕਹਿਣ।
ਆਹ ਦੇਖ ਸਕਦੇ, ਪੂਰੀ ਸੋਹਣੀ ਝੋਟੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਇਹਦਾ।
ਇਹਦਾ ਬੱਚਾ ਮਿਲਣਾ
ਇਹਦਾ ਬੱਚਾ ਨਹੀਂ ਹੈਗਾ ਜਿਹੜਾ। ਇਹਦੇ ਕੋਲ ਕਿੰਨਾ ਦੁੱਧ ਤਿਆਰ ਮੌਕੇ ਤੇ?
ਦੇਖੋ ਦੁੱਧ ਉਤਰ ਝੱਗ ਝੁੱਗ ਵਾਲਾ ਸੋਲਾਂ ਕਿਲੋ ਲਾਓ ਤੇ ਉਤਰਾ ਬਿਲਕੁਲ ਤਿਆਰ ਜਿਹੜਾ ਬਾਰਾਂ ਤੇਰਾਂ ਕਿਲੋ ਹੋਊਗਾ, ਜਿਹੜਾ ਕੰਡੇ ਵਾਲਾ ਹੈ।
ਬਿਲਕੁਲ ਜਿਹੜਾ ਜਿਸ ਤਰ੍ਹਾਂ ਮਰਜ਼ੀ ਕੋਈ ਚਵਾਈ ਕਰ ਲੇ, ਬਾਰਾਂ ਤੇਰਾਂ ਲੀਟਰ ਪੱਕਾ ਦੁੱਧ ਹੈਗਾ ਜਿਹੜਾ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਕਰ
ਤੇ ਮਿਲਦੀ ਕਿਸ ਤਰ੍ਹਾਂ ਹੈ?
ਮਿਲਦੀ ਬਾਹਾ ਵੇਖੀ
ਉਹ ਅੱਗੇ ਰੱਸੀ ਕੱਢ ਲਓ ਉਹਦੇ ਸਿੰਗ ਤੋਂ ਪਹਿਲਾਂ। ਇਹ ਵੀ ਕਹਿੰਦੇ ਕਿ ਇਸ ਤਰ੍ਹਾਂ ਹੀ ਬਸ ਥੱਲੇ ਬਹਿ ਜਾਣਾ ਵਾ। ਆਹ ਦੇਖ ਸਕਦੇ ਜੀ, ਬਸ ਇਸ ਤਰ੍ਹਾਂ ਹੀ ਧਾਰ ਦੋ।
ਆ ਇਸ ਤਰ੍ਹਾਂ ਧਾਰ ਕੇ ਤੇ ਆ ਡਰਦੀ ਮਾੜੀ ਜਿਹੀ।
ਇਸ ਤਰ੍ਹਾਂ ਡਰ ਜਾਂਦੀ ਜਦੋਂ ਇੱਕਦਮ ਲੱਗ ਜਾਈਏ। ਆਹ ਦੇਖ ਸਕਦੇ ਚਵਾ ਇਹਦਾ ਵੀ ਠੀਕ ਆ। ਬਾਕੀ ਅਜੇ ਪਸਮੀ ਨਹੀਂ ਆ। ਹਵਾਨਾ ਇਹਦਾ ਵੀ ਚੰਗਾ ਵਾ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਕੱਦ ਕਾਠ ਇਹਦਾ ਵੀ ਉੱਚਾ ਵਾ। ਅੱਜ ਲੈ ਆ। ਦੁੱਧ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਤੁਹਾਨੂੰ
ਇਹਦਾ ਮੁੱਲ ਦੁੱਧ ਹਿਸਾਬ ਨਾਲ ਇੱਕ ਦਸ ਕਰ ਲਈਏ।
ਅੱਛਾ, ਤੇ ਬੱਚੇ ਦੇ ਹਿਸਾਬ ਨਾਲ?
ਹਾਂਜੀ।
ਬੱਚੇ ਦੇ ਹਿਸਾਬ ਨਾਲ ਦੂਰ ਦੀ ਜੇ ਮੁੜ ਕੇ
ਬ ਕਰ ਦਿੰਦੇ ਮਨ।
ਅੱਛਾ
ਬੱਚਾ ਬੁੱਚਾ ਨਹੀਂ ਹੈਗਾ। ਪਚਾਸੀ ਦੀ ਹਾਂ ਨਾ ਛੋੜ ਹੀ ਹੋਣੀ ਵਿੱਚੋਂ।
ਅੱਛਾ, ਪਚਾਸੀ ਹੈ।
ਹਾਂਜੀ, ਕੋਈ ਵੀਰ ਫੋਨ ਲਾ ਲੇ।
ਅੱਛਾ, ਠੀਕ ਹੈ।
ਹਾਂਜੀ।
ਹਾਂਜੀ, ਦੁੱਧ ਬਾਰਾਂ ਕਿਲੋ ਕੋਈ ਚਵਾ ਖੜੇ ਤਾਂ ਧਾਰ ਤੇ ਮਿਲ ਪੈਂਦੀ।
ਤੇ ਦੁੱਧ ਬਾਰਾਂ ਲੀਟਰ ਚਵਾ ਕੇ ਦੋਗੇ? ਅੱਛਾ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਹਾਂ ਠੀਕ।
ਬਾਕੀ ਇਹ ਹੈ ਕਿ ਕੋਈ ਇੱਥੋਂ ਆਪਣੀ
ਜਿਹਨੇ ਸੂਈਆਂ।
ਸੂਈਆਂ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ, ਇੱਥੋਂ ਹੀ ਆਪਣੀ ਚਵਾਈ ਕਰਕੇ ਪਾਸ ਕਰਕੇ
ਹਾਂਜੀ।
ਹਾਂ।
ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ।
ਹਾਂਜੀ।
ਪੂਰੀ ਪਾਸ ਹੋਵੇ, ਪਸੰਦ ਹੋਵੇ ਤੇ ਫੇਰ ਹੀ ਅਗਲੇ ਦੇ ਕਿੱਲੇ ਦੇ ਪਸ਼ੂ ਖੋਲਿਆ ਕਰੋ, ਨਹੀਂ ਤੇ ਆਪਣੀ ਸਾਈ ਵਾਪਸ ਲੈ ਲਿਆ ਕਰੋ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।